ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਿਹੜੇ ਹਾਲਾਤ ਦੇਖ ਰਹੇ ਹਾਂ ਆਪਾਂ, ਬਾਬਾ ਜਮਨਾ ਦਾਸ ਜੀ ਮਹਾਂਪੁਰਸ਼ਾਂ ਨੇ ਇੱਥੇ ਲੰਗਰ ਲਾਇਆ। ਇਹ ਬਾਰਾਂ ਪੰਦਰਾਂ ਪਿੰਡ ਕਿਹੜੀ ਇੱਕ ਜਗ੍ਹਾ ਤੇ ਆਪਾਂ ਖੜੇ ਹਾਂ, ਤੁਸੀਂ ਉਧਰ ਮਾਰੋ ਨਿਗਾਹ ਵੀ ਬਹੁਤ ਜ਼ਿਆਦਾ ਪਾਣੀ ਆ। ਇੱਥੇ ਤਾਂ ਵੀਹ ਫੁੱਟ ਪਾਣੀ ਹੋਊਗਾ, ਉਦੋਂ ਗਾਹਾਂ ਛੇ ਛੇ ਫੁੱਟ, ਸੱਤ ਸੱਤ ਫੁੱਟ। ਇੱਥੋਂ ਇੱਕ ਨੇੜੇ ਹੀ ਪਿੰਡ ਆ, ਉੱਥੇ ਗੁਰਦੁਆਰਾ ਸਾਹਿਬ ਆ, ਮਹਾਂਪੁਰਸ਼ਾਂ ਦੇ ਲੰਗਰ ਚੋਂ ਉੱਥੇ ਲਿਜਾ ਕੇ ਸੰਗਤ ਉਹ ਗੁਰਦੁਆਰਾ ਸਾਹਿਬ 'ਚ ਵੀ ਪ੍ਰਸ਼ਾਦਾ ਪਾਣੀ ਛਕਦੇ ਛਕਾਉਂਦੇ ਆ। ਦੂਜਾ ਮੈਂ ਸੰਗਤ ਨੂੰ ਵੀ ਬੇਨਤੀ ਅਪੀਲ ਕਰਦਾ ਵੀ ਬਾਬਾ ਜਮਨਾ ਦਾਸ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿੱਥੇ ਕਿੱਥੇ ਲੰਗਰ ਬਣਾ ਕੇ ਛਕਾ ਰਹੀਆਂ ਸੰਗਤਾਂ ਨੂੰ, ਤੇ ਉੱਥੇ ਸਮਾਨ ਪਹੁੰਚਾ ਕੇ ਲੰਗਰ ਪਕਾ ਕੇ ਤੇ ਕਿੱਥੇ ਇਹ ਕਿਹੜੇ ਰਸਤਾ ਲੈ ਕੇ ਆਉਂਦੇ ਨੇ ਗੁਰੂ ਪਿਆਰੇ, ਇਹ ਰਾਹ 'ਚ ਹੀ ਘੇਰੇ ਜਾਂਦੇ ਆ। ਕਿਹੜੇ ਅਸਲ ਡੁੱਬੇ ਹੋਏ ਨੇ, ਘਰ ਵੀ ਡੁੱਬ ਗਏ, ਮਕਾਨ ਵੀ ਸਾਰੇ ਡੁੱਬ ਗਏ ਤੇ ਫਸਲਾਂ ਵੀ ਸਾਰੀਆਂ ਉਜਾੜਾ ਹੋ ਗਿਆ, ਜੀਰੀ ਤਾਂ ਗਈ, ਕਣਕ ਵੀ ਨਹੀਂ ਬੀਜੀ ਜਾਣੀ। ਮੈਂ ਸੰਗਤ ਨੂੰ ਦੇਸਾਂ ਵਿਦੇਸਾਂ ਨੂੰ ਅਪੀਲ ਕਰਦਾ ਵੀ ਜੇ ਆਪਾਂ ਇੱਕ ਇੱਕ ਪਿੰਡ ਵੀ ਇਹਨਾਂ ਦੇ ਇੱਕ ਇੱਕ ਘਰ ਬਣਾ ਕੇ ਤੇ ਇਹਨਾਂ ਦੀ ਸੇਵਾ ਕਰਾਂਗੇ, ਕਿਉਂ ਇਹ ਮੈਨੂੰ ਤਾਂ ਲੱਗ ਨਹੀਂ ਰਿਹਾ ਵੀ ਹਜੇ ਮਹੀਨਾ ਵੀਹ ਦਿਨ ਜਾਂ ਇਹ ਤੋਂ ਵੀ ਜ਼ਿਆਦਾ ਪਾਣੀ ਇੱਥੇ ਚੱਲ ਸਕਦਾ, ਬਹੁਤ ਜ਼ਿਆਦਾ ਪਾਣੀ ਤੇਜ਼ ਆ। ਇਸ ਕਰਕੇ ਮੈਂ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਕਰਦਾ ਵੀ ਬਾਬਾ ਜਮਨਾ ਦਾਸ ਜੀ ਇਹਨਾਂ ਦਾ ਲੰਗਰ ਦਾ ਇੱਥੇ ਦੋ ਸੌ ਤਿੰਨ ਸੌ ਸਿੰਘ ਇਹਨਾਂ ਦਾ ਕਿਹੜਾ ਸੇਵਾ ਕਰ ਰਿਹਾ ਹੈਗਾ। ਮੈਂ ਇਹਨਾਂ ਨੂੰ ਵੀ ਬੇਨਤੀ ਕਰਦਾ ਵੀ ਸੱਚੇ ਪਾਤਸ਼ਾਹ ਇਹਨਾਂ ਦੀ ਉਮਰ ਲੰਮੀ ਕਰੇ ਤੇ ਸੇਵਾ ਕਰਦੇ ਰਹਿਣ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਉਹ ਵੀ ਪ੍ਰਸ਼ਾਦਾ ਬਣਵਾ ਕੇ ਉਹ ਆਪ ਟਰੈਕਟਰਾਂ ਤੇ ਜਾ ਜਾ ਕੇ ਕਿੱਥੇ ਸੰਗਤਾਂ ਨੂੰ ਉੱਥੇ ਪ੍ਰਸ਼ਾਦਾ ਵਰਤਾ ਰਹੇ ਆ। ਤੇ ਮੈਂ ਸਮੁੱਚੀਆਂ ਸੰਗਤਾਂ ਨੂੰ ਇਹੀ ਬੇਨਤੀ ਕਰਦਾ ਵੀ ਦੇਖੋ ਕਿਹੜਾ ਤੁਸੀਂ ਸਮਾਨ ਇਕੱਠਾ ਕਰਨਾ, ਉਹ ਤੁਸੀਂ ਕਿੱਥੇ ਗਰੀਬਾਂ ਦੇ ਮੂੰਹ 'ਚ ਪਵੇ। ਉਹ ਮੈਨੂੰ ਤਾਂ ਮਹਾਂਪੁਰਸ਼ਾਂ ਨੇ ਇਹ ਵੀ ਦੱਸਿਆ ਕਿਹੜੇ ਬੱਚੇ ਆ, ਬੀਬੀਆਂ, ਬਜ਼ੁਰਗ ਨੇ, ਉਹਨਾਂ ਦੇ ਲੀੜੇ ਚੱਕੇ ਹੀ ਨਹੀਂ ਗਏ, ਕਿਹੜੇ ਤਨ ਤੇ ਲੀੜੇ ਪਾਏ ਹੋਏ ਨੇ ਉਹੀ ਲੀੜੇ ਰਹਿ ਗਏ, ਕੋਈ ਸਮਾਨ ਨਹੀਂ ਚੱਕਿਆ ਗਿਆ ਘਰਾਂ ਚੋਂ, ਸਾਰਾ ਸਮਾਨ ਰੁੜ ਗਿਆ। ਤੇ ਲੰਗਰ ਦੇ ਨਾਲ ਕਿਹੜੇ ਬਸਤਰ ਆ ਬੀਬੀਆਂ ਦੇ, ਬੱਚਿਆਂ ਦੇ ਜਾਂ ਬਜ਼ੁਰਗਾਂ ਦੇ, ਹੋਰ ਮਾਈਆਂ ਦੇ ਬਸਤਰ ਵੀ ਦਿੱਤੇ ਜਾਣ।
ਜਿਹੜੇ ਅੱਜ ਇਹਨਾਂ ਕੋਲੇ ਵਸਤਰ ਵੀ ਹੈ ਨਹੀਂਗੇ, ਇਹਨਾਂ ਕੋਲ ਲੀੜਾ ਜੋੜਾ ਕੋਈ ਨਹੀਂਗਾ। ਇਹ ਸਾਰੀਆਂ ਸੰਗਤਾਂ ਤਹਈਆ ਕਰਨ। ਦੇਖੋ ਕਿਹੜਾ ਖਾਲਸਾ ਕਿੱਥੇ ਵੀ ਕਿਤੇ ਆਫਤ ਆਉਂਦੀ ਆ, ਆਪਾਂ ਤਾਂ ਬਾਹਰ ਜਾ ਕੇ ਮਦਦ ਕਰਦੇ ਆ। ਅੱਜ ਆਪਾਂ ਆਪਣੇ ਪੰਜਾਬ 'ਚ ਆਈ ਆ, ਆਪਾਂ ਬਾਹਰਲੇ ਸੂਬਿਆਂ 'ਚ ਜਾਂਦੇ ਆ ਤੇ ਬਾਹਰਲੇ ਸੂਬਿਆਂ ਵਾਲਿਆਂ ਨੇ ਅੱਜ ਆ ਕੇ ਪੰਜਾਬ ਦੀ ਬਾਂਹ ਨਹੀਂ ਫੜੀ, ਮੈਨੂੰ ਇਹ ਵੀ ਕਹਿਣਾ ਪਊਗਾ। ਤੇ ਕਿੱਥੇ ਸਿੱਖ ਤਾਂ ਦੇਸਾਂ ਵਿਦੇਸਾਂ 'ਚ ਜਾ ਕੇ ਸੇਵਾ ਕਰਦੇ ਆ। ਤੇ ਤਾਂ ਮੈਂ ਕਹਿਣਾ ਵੀ ਕਿਹੜੇ ਆਪਣੇ ਸਿੰਘ ਬੈਠੇ ਆ ਬਾਹਰਲੇ ਦੇਸਾਂ 'ਚ, ਉਹਨਾਂ ਨੂੰ ਵੀ ਬੇਨਤੀ ਆ ਭਾਈ, ਇਹ ਕਿਹੜੀ ਆਫਤ ਦੀ ਘੜੀ ਆਈ ਆ, ਵਲਾਡਾ ਆਇਆ ਹੋਇਆ, ਇਹ 'ਚ ਵੱਧ ਚੜ੍ਹ ਕੇ ਸੇਵਾ ਕਰਾਓ ਤੇ ਸੇਵਾ ਕਰੋ। ਮਹਾਂਪੁਰਸ਼ ਬਾਬਾ ਜਮਨਾ ਦਾਸ ਜੀ ਕਿਵੇਂ ਲੰਗਰ ਚਲਾ ਰਹੇ ਨੇ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ, ਸਮੁੱਚੀ ਸੰਗਤ ਦਾ ਧੰਨਵਾਦ ਕਰਦਾ, ਜਿਨ੍ਹਾਂ ਨਗਰਾਂ ਚੋਂ ਰਸਤਾਂ ਆ ਰਹੀਆਂ ਉਹਨਾਂ ਦਾ ਧੰਨਵਾਦ ਕਰਦਾ। ਤੇ ਦੂਜਾ ਸਾਰਿਆਂ ਨੂੰ ਬੇਨਤੀ ਇਹੀ ਕਰਦਾ ਵੀ ਭਾਈ ਪਕਾ ਕੇ ਪ੍ਰਸ਼ਾਦਾ, ਦੇਖੋ ਕਿਸ਼ਤੀਆਂ ਆ ਰਹੀਆਂ ਸਾਹਮਣੇ, ਉਹ ਕਿਸ਼ਤੀਆਂ 'ਚ ਪ੍ਰਸ਼ਾਦਾ ਉੱਥੇ ਜਾਵੇ, ਉਹਨਾਂ ਘਰਾਂ 'ਚ ਜਾਵੇ ਕਿਹੜੇ ਛੱਤਾਂ ਤੇ ਬੈਠੇ ਨੇ। ਉਹ ਸਾਹਮਣੇ ਦੇਖੋ ਆਪਾਂ ਨੂੰ ਦਿਸ ਰਹੇ ਆ ਵੀ ਇਹ ਘਰਾਂ ਦੇ ਉੱਤੇ ਬੈਠੇ ਨਾ ਤੇ ਥੱਲੇ ਤਾਂ ਕੋਈ ਜਗ੍ਹਾ ਹੀ ਨਹੀਂ ਗੀ। ਉਹ ਵੀ ਛੱਤਾਂ ਮਾੜੀਆਂ ਮਾੜੀਆਂ ਦੀਂਹਦੀਆਂ ਨਾ। ਆਹ ਕਿੱਥੇ ਆਪਾਂ ਖੜੇ ਆ, ਇਹ ਵੀ ਬੰਨ ਟੁੱਟਣ ਨੂੰ ਤਿਆਰ ਆ। ਇੱਥੋਂ ਇਹਨਾਂ ਨੂੰ ਕਹਿਤਾ ਵੀ ਲੰਗਰ ਇੱਥੋਂ ਹਟਾ ਕੇ ਪਰਾਂ ਲੈ ਜਾਓ, ਵੀ ਕਦੋਂ ਵੀ ਲੰਗਰ ਟੁੱਟ ਸਕਦਾ। ਇਸ ਕਰਕੇ ਮੈਂ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਵੀ ਕਰਦਾ ਤੇ ਦੂਜਾ ਅਪੀਲ ਵੀ ਕਰਦਾ ਵੀ ਤੁਸੀਂ ਵੱਧ ਤੋਂ ਵੱਧ ਆ ਕੇ ਆਪਣੇ ਭਰਾਵਾਂ ਦੀ ਮਦਦ ਕਰੋ। ਇਹ ਪਤਾ ਨਹੀਂ ਕਦੋਂ ਕਿਸੇ ਤੇ ਮਾੜੇ ਦਿਨ ਆ ਜਾਣ। ਅੱਜ ਇਹ ਆਪਣੇ ਭਾਈ ਨਾ, ਇਹਨਾਂ ਦੀ ਮਦਦ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।